ਲਓ ਜੀ, ਕੱਦ ਕੁੱਦ ਸੁੱਖ ਨਾਲ ਸੋਹਣਾ। ਲਓ ਜੀ, ਲਿਓ ਜੀ, ਮੋੜ ਦੇ ਭਰਾ। ਲਓ ਜੀ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਦੂਜਾ ਸੂਆ ਤੇ ਮਗਰ ਹੈਗਾ ਕੱਟਾ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਝੋਟੀ ਤਾਜੀ ਸੂਈ ਵੀ ਆ ਤੇ ਦੋ ਗਾਵਾਂ ਬਾਈ ਕੋਲ ਤੋਕੜ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਿਰੰਜਨ ਸਿੰਘ ਹੈ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਝੋਟੀ ਦੀ ਜਾਣਕਾਰੀ ਦਿਓ ਜੀ।
ਝੋਟੀ ਦੂਜੇ ਸੂਏ ਆ ਜੀ।
ਹਾਂਜੀ।
ਪਰਸੋਂ ਸੂਈ ਆ।
ਠੀਕ ਆ।
ਪਹਿਲਾਂ ਨੇ 10 ਕਿਲੋ ਦੁੱਧ ਦਿੱਤਾ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਅੱਜ ਕੀ ਦੂਜੇ ਸੂਏ ਸੂਈ ਆ?
ਹੈ ਜੀ? ਹਾਂ, ਦੂਜੇ ਸੂਏ ਸੂਈ ਆ ਜੀ।
ਜੇਰ ਜੂਰ ਪੈ ਗਈ?
ਹਾਂ, ਜੇਰ ਜਮਾ ਓਕੇ ਜੀ।
ਜਿਹੜੀ ਆਪਾਂ ਲੀਲੀ ਰਾਵੀ ਦੇ ਉੱਤੇ ਵੀਡੀਓ ਪਾ ਕੇ ਸੀ, ਕਿੰਨੇ ਕੁ ਟਾਈਮ 'ਚ ਪੈ ਗਈ ਮੱਝ ਆਪਣੀਆਂ?
ਉਹ 10 ਮਿੰਟਾਂ 'ਚ ਵਿਕ ਗਏ ਦੋਨੇ।
ਅੱਛਾ।
ਇੱਕ ਹੀ ਘਰ ਲੈ ਕੇ ਗਿਆ।
ਠੀਕ ਆ।
ਇਹ ਬਿਨਾਂ ਸੱਜਰ ਸੂਈ ਆ ਪਰਸੋਂ।
ਅੱਛਾ।
ਅੱਜ ਇਹਨੂੰ ਭਾਵੇਂ ਕੋਈ ਬਿਨਾਂ ਬੱਚੇ ਤੋਂ ਚੋਲੇ।
ਠੀਕ ਆ।
ਇਹ ਸੀਲ ਇੰਨੀ ਆ, ਹੁਣੇ ਬਿਨਾਂ ਬੱਚੇ ਤੋਂ ਚੋ ਸਕਦਾ ਅਗਲਾ, ਸਾਹਮਣੇ ਤਸੱਲੀ ਕਰ ਸਕਦਾ, ਬਿਨਾਂ ਬੱਚੇ ਤੋਂ ਮਿਲਦੀ ਹੈ ਸੱਜਰ।
ਠੀਕ ਆ।
ਤੇ ਬੱਚੇ ਦੇ ਤਾਂ ਮਿਲਣੀ ਮਿਲਣੀ ਆ, ਭਾਵੇਂ ਦੋ ਟਾਈਮ ਚੋ ਕੇ ਲੈ ਜਾਓ।
ਪਹਿਲੀ ਜੀ ਬਾਈ ਰੇਟ ਦੱਸ, ਤੇਰਾ ਰੇਟ ਵੀ ਜਾਇਜ਼ ਹੁੰਦਾ, ਪਹਿਲੀ ਜੀ ਦੱਸ ਦਿਓ ਰੇਟ।
ਠੀਕ ਹੈ ਜੀ, 1,15,000 ਆ ਜੀ।
ਦੇਣੀ ਕਿੰਨੇ ਦੀ ਹੈ?
ਬਸ ਇੰਨੇ ਦੀ ਆਈ, ਮਾਨ ਤਾਨ ਕਰਦਾ ਅਗਲੇ ਦਾ।
ਅੱਛਾ।
ਹਾਂਜੀ।
ਮਾਨਤਨ ਕਰ ਦੋ।
ਹਾਂਜੀ।
ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਵੱਡ ਸੁੱਖ ਨਾਲ ਸੋਹਣਾ ਤੇ ਥਣ ਤੁਹਾਨੂੰ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਚੰਗੀ ਪਲੀ ਪਲੋਸੀ ਆ। ਲਓ ਜੀ, ਕੱਦ ਕੁੱਦ ਸੁੱਖ ਨਾਲ ਸੋਹਣਾ। ਲਓ ਜੀ, ਲਿਓ ਜੀ, ਮੋੜ ਦੇ ਭਰਾ। ਲਓ ਜੀ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਦੂਜਾ ਸੂਆ ਤੇ ਮਗਰ ਹੈਗਾ ਕੱਟਾ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਥੁਣ ਬਹੁਤ ਸੋਹਣਾ ਲੱਗਿਆ, ਲੰਮਾ ਲੰਮਾ। ਠੀਕ ਹੈ ਜੀ। ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਤੋਰਾ ਤਾਰਾ ਵੀ ਦਿਖਾਤਾ, ਝੋਟੀ ਦਾ ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਠੀਕ ਹੈ ਨਾ।
ਇੱਧਰ ਹੋਇਆ ਬੱਚਾ।
ਚੈੱਕ ਕਰਾ ਦਾਂਗੇ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਬੱਚਾ ਹੈਗਾ ਕੱਟਾ, ਜੇਰ ਜੂਰ ਦੀ ਡਨ ਆ ਬਾਈ ਹੈਂ?
ਹਾਂਜੀ।
ਆਪਣੇ ਕੋਲ ਹੀ ਸੂਈ ਆ ਕੇ?
ਹਾਂ, ਮੇਰੇ ਕੋਲ ਸੂਈ।
ਠੀਕ ਹੈ ਜੀ। ਹਾਂਜੀ ਬਈ, ਗਾਂ ਦੀ ਦੱਸੋ ਜੀ, ਅਗਲੀ ਗਾਂ ਦੀ ਜਾਣਕਾਰੀ।
ਉਹ ਪਹਿਲੀ ਗਾਂ ਥੱਲੇ 13 ਕਿਲੋ ਦੁੱਧ ਹੈ ਜੀ ਇਹਦੇ ਥੱਲੇ।
ਇਹਦੇ ਥੱਲੇ?
ਹਾਂਜੀ, ਭਾਵੇਂ ਦੋ ਟਾਈਮ ਅਗਲਾ ਚੋਲੇ।
ਠੀਕ ਆ।
ਹਾਂਜੀ।
ਠੀਕ ਹੈ, ਜਿਹੜਾ ਬੱਚੀ ਜੀ ਦੁੱਧ ਤਾਂ ਨਹੀਂ ਦਾ?
ਨਾ ਜੀ ਨਹੀਂ, ਪਸਮ ਦਾ ਵੀ ਨਹੀਂ ਇਹਦਾ।
ਠੀਕ ਆ, ਓਕੇ ਓਕੇ। ਲਓ ਜੀ, ਚੈੱਕ ਕਰ ਲਓ ਕੱਦ ਵੱਡ ਲੇਵਾ ਤੇ ਜਾਤ ਵਾਲੀ ਬੱਸੀ ਹੈ, ਛੋਟਾ ਕੰਨ। ਤੋਰ ਦੋ ਭਰਾ। ਲਓ ਜੀ।
ਚਾਹੇ ਦੋ ਡੰਗ ਚੋਲੇ ਬਈ?
ਹਾਂ ਜੀ, ਦੋ ਟਾਈਮ ਚੋਲੇ, ਜਦੋਂ ਮਰਜ਼ੀ ਚੋਲੇ।
ਲਓ ਜੀ।
ਭਾਵੇਂ ਦੁਪਹਿਰੇ ਚੋਲਾ।
ਚੰਗੀ ਜਾਤ ਵਾਲੀ ਆ ਤੇ ਤੋਰ ਸਕਦੇ ਹੋ। ਲਓ ਜੀ, ਕੰਨ ਤੁਹਾਨੂੰ ਬਹੁਤ ਸੋਹਣਾ। ਲਓ ਜੀ, ਲਿਆ ਭਰਾ ਮੋੜ ਲਿਆ। ਲਓ ਜੀ, 13 ਲੀਟਰ ਬਾਈ ਦੁੱਧ ਦੱਸਦਾ, 13 ਲੀਟਰ ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਚਾਹੇ ਚਾਰ ਡੰਗ ਚੋਲਿਓ, ਠੀਕ ਹੈ ਨਾ। ਟੀਕਾ ਟੂਕਾ ਬਾਈ ਇਹਦੇ ਭਰਾਇਆ ਕਿ ਨਹੀਂ ਭਰਾਇਆ?
ਨਹੀਂ ਜੀ।
ਟੀਕਾ ਭਰਾਇਆ ਵਾ ਨਹੀਂ, ਠੀਕ ਆ। ਤੋਕੜ ਕਹਿ ਕੇ ਦੇਣੀ ਆਪਣਾ?
ਹਾਂਜੀ ਹਾਂਜੀ।
ਠੀਕ ਆ। ਲਓ ਜੀ, ਚਲੋ ਜ਼ੂਮ ਕਰਕੇ ਦਿਖਾਣਾ ਤੁਹਾਨੂੰ। ਲਓ ਜੀ, ਰੇਟ ਬਾਈ ਇਹਦਾ?
ਰੇਟ ਇਹਦਾ 38,000 ਆ ਜੀ।
38,000?
ਹਾਂਜੀ।
ਦੇਣੀ ਕਿੰਨੇ ਦੀ ਆ?
ਮਾਨਤਾਨ ਕਰ ਦਾਂਗੇ ਅਗਲੇ ਦਾ।
ਖੁੱਲਾ?
ਹਾਂਜੀ, ਖੁੱਲਾ ਕਰ ਦਾਂਗੇ।
ਠੀਕ ਆ, ਅਗਲੀ?
ਅਗਲੀ ਥੱਲੇ 8 ਕਿਲੋ ਦੁੱਧ ਆ ਜੀ।
ਠੀਕ ਆ, ਤੇ ਦੁੱਧ ਕਿੰਨਾ ਇਹਦਾ?
8 ਕਿਲੋ ਦੁੱਧ ਆ ਜੀ।
8 ਲੀਟਰ ਦੁੱਧ ਤੇ ਟੀਕਾ ਟੂਕਾ?
ਟੀਕਾ ਨਹੀਂ ਭਰਾਇਆ ਹੋਇਆ ਜੀ।
ਠੀਕ ਆ।
ਅੱਜ ਹੀਟ ਚ 8 ਹੀ ਫੈਟ ਆਉਂਦੀ ਆ।
8 ਹੀ ਫੈਟ ਆਉਂਦੀ ਆ।
ਹਾਂ, ਕਢਾ ਕੇ ਦੇਖ ਲਿਆ ਅਗਲਾ, ਚੋ ਕੇ ਦੁੱਧ ਉਹਦੀ ਡੇਅਰੀ ਚ ਲੈ ਜੇ।
ਤੋਰ ਦੋ ਜੀ। 8 ਲੀਟਰ ਦੁੱਧ ਆ ਤੇ 8 ਹੀ ਫੈਟ ਆਉਂਦੀ ਆ।
ਹਾਂ, ਕਢਾ ਕੇ ਦੇਖ ਸਕਦਾ ਅਗਲਾ।
ਠੀਕ ਹੈ ਨਾ। ਲਓ ਜੀ, ਦੁਬਾਰਾ ਫਿਰ ਚੈੱਕ ਕਰ ਸਕਦੇ ਹੋ। ਪਿੰਡ ਸਹਿਣਾ, ਬਰੋਟੇ ਕੋਲ ਵਿਚਾਲੇ ਬਾਈ ਦਾ ਘਰ ਆ। ਵੀ ਕਿਹੜੀ ਜਗ੍ਹਾ ਬਾਈ ਦੀ ਇਹ?
ਹੈ?
ਕਿਹੜੀ ਜਗ੍ਹਾ ਬਾਈ ਦੀ ਇੱਥੇ?
ਇਹ ਬਰੋਟਾ ਵੱਜਦਾ, ਚੰਦ ਵਾਲਾ ਬਰੋਟਾ ਵੱਜਦਾ ਜੀ।
ਚੰਦ ਵਾਲਾ ਬਰੋਟਾ। ਲਿਆਓ ਬਾਈ ਮੋੜ।
ਗਿੱਲਾਂ ਦਾ ਗਵਾੜਾ ਜੀ।
ਕਿਹੜਾ ਗਵਾੜਾ?
ਗਿੱਲਾਂ ਦਾ ਜੀ।
ਗਿੱਲਾਂ ਦਾ ਗਵਾੜਾ।
ਹਾਂਜੀ।
ਬਾਈ ਕੋਲ ਬਰੋਟੇ ਕੋਲ ਆ ਕੇ ਫੋਨ ਲਾ ਲਿਓ, ਬਾਈ ਦਾ ਘਰ ਨੇੜੇ ਹੀ ਆ ਬਰੋਟੇ ਦੇ ਜਮਾ। ਤੇ ਹਾਂ, ਨਹਿਰ ਵਾਲੇ ਅੱਡੇ ਤੇ, ਮੈਂ ਨਹਿਰ ਵਾਲੇ ਅੱਡੇ ਤੇ ਆ ਜਾਓ ਬਾਈ ਕਹਿੰਦਾ।
ਨਹੀਂ, ਨਹਿਰ ਵਾਲੇ ਅੱਡੇ ਤੇ ਆ ਸਕਦਾ।
ਥਣ ਥੁਣ ਚੈੱਕ ਕਰ ਸਕਦੇ ਹੋ, ਥਣ ਥੁਣ ਚੈੱਕ ਕਰਵਾਉਂਦੇ ਆਪਾਂ ਫਿਰ, ਲੇਵਾ ਕਰਮਾਂ ਵਾਲੀ ਦਾ। ਫੁੱਲ ਆਫਰ ਆ ਬਾਈ ਦੀਆਂ, ਬਾਕੀ ਰੇਟ ਵੀ ਬਾਈ ਦਾ ਬਿਲਕੁਲ ਜਾਇਜ਼ ਹੁੰਦਾ ਹਨਾ। ਤੇ ਬਾਈ ਯਾਰ ਰੇਟ ਇਹਦਾ ਖਿੱਚ ਕੇ ਜੀ।
ਰੇਟ ਇਹਦਾ 22,000 ਆ ਜੀ।
ਇਹਦਾ ਬਾਈ, ਦੇਣੀ ਕਿੰਨੇ ਦੀ ਆਪਾਂ?
ਬਸ ਅਗਲੇ ਦਾ ਮਾਨਤਾਨ ਕਰ ਦਾਂਗੇ ਫੁੱਲ।
ਫੁੱਲ ਹੀ ਕਰ ਦੇ?
ਹਾਂਜੀ।
ਫੁੱਲ ਹੀ ਮਾਨਤਾਨ ਕਰ ਦੂ ਬਾਈ ਦੇ ਨਾ। ਜਦੋਂ ਵੀ ਆਪਾਂ ਵੀਡੀਓ ਪਾਉਣੇ ਆ, ਬਾਈ ਦੇ 10-15 ਮਿੰਟਾਂ 'ਚ ਮਾਲ ਵਿਕ ਜਾਂਦਾ ਬਾਈ ਦਾ ਰੇਟ ਰੂਟ। ਬਾਕੀ ਜਿੰਨੀ ਕੁ ਗੱਲ ਹੁੰਦੀ ਹੈ ਬਾਈ, ਉਨੀ ਕੁ ਸਹੀ ਦੱਸ ਦਿੰਦਾ ਹਨਾ। ਤੇ ਚੈੱਕ ਦੀ ਤਸੱਲੀ ਭਰਾ ਤੁਸੀਂ ਆਪ ਕਰਨੀ ਆ, ਠੀਕ ਹੈ ਨਾ। ਬਾਈ ਵੀ ਚੈੱਕ ਕਰਾ ਪਾ ਕੇ ਲਿਆਉਂਦਾ ਹਨਾ। ਤੇ ਬਾਕੀ ਆਫਰ ਖੁੱਲ੍ਹਾ ਹੀ ਦਿੱਤਾ ਬਾਈ ਦਾ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਚਾਰ ਡੰਗ, ਜਿੰਨਾ ਚਿਰ ਤਸੱਲੀ ਨਹੀਂ ਉਨਾ ਚਿਰ ਆਪਦਾ ਚੋ ਕੇ ਲਿਜਾ ਸਕਦੇ ਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye. ਆਹ ਵੱਛੀ ਆ, ਕਿੰਨੇ ਟਾਈਮ ਦੀ ਬਈ ਇਹ?
ਇਹ 6 ਮਹੀਨੇ ਦੀ ਹੋ ਗਈ।
6 ਮਹੀਨਿਆਂ ਦੀ। ਕਿਹੜੀ ਹੈ? ਗਿਰ। ਰੇਟ ਇਹਦਾ ਬਾਈ? ਇਹਦਾ 5000 ਭਰਾ, ਚੈੱਕ ਕਰ ਸਕਦੇ ਹੋ। ਲਓ ਜੀ।